ਇੱਕ ਵਿਅਕਤੀ ਦੇ ਵੱਲੋਂ ਰੇਲਵੇ ਬ੍ਰਿਜ ਦੇ ਉੱਤੇ ਚੜ੍ਹ ਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਘਟਨਾ ਬਟਾਲਾ ਦੇ ਰੇਲਵੇ ਬ੍ਰਿਜ ਤੋਂ ਸਾਹਮਣੇ ਹੈ, ਜਿੱਥੇ ਇੱਕ ਵਿਅਕਤੀ ਰੇਲਵੇ ਬ੍ਰਿਜ ਦੇ ਉੱਤੇ ਚੜ੍ਹ ਜਾਂਦਾ ਤੇ ਖੁਦਕੁਸ਼ੀ ਕਰਨ ਲੱਗਦਾ। ਤੁਹਾਨੂੰ ਦੱਸ ਦਈਏ ਕਿ ਉਸ ਤੋਂ ਬਾਅਦ ਜਦੋਂ ਉੱਥੇ ਮੌਜੂਦ ਲੋਕਾਂ ਨੇ ਦੇਖਿਆ ਤਾਂ ਲੋਕਾਂ ਨੇ ਪੁਲਿਸ ਨੂੰ ਸੂਚਿਤ ਕੀਤਾ, ਤਾਂ ਜਿਸ ਤੋਂ ਬਾਅਦ ਕਾਫੀ ਲੰਬੇ ਸਮੇਂ ਤੱਕ ਉਹ ਪੁਲ ਦੇ ਉੱਤੇ ਲਟਕਦਾ ਰਹਿੰਦਾ ਹੈ, ਪਰ ਜਦੋਂ ਲੋਕਾਂ ਨੇ ਦੇਖਿਆ ਤਾਂ ਰੌਲਾ ਪਾਇਆ। ਉਸ ਤੋਂ ਬਾਅਦ ਤੁਰੰਤ ਪੁਲਿਸ ਨੂੰ ਬੁਲਾਇਆ ਜਾਂਦਾ ਅਤੇ ਲੋਕਾਂ ਦੀ ਮਦਦ ਲਈ ਜਾਂਦੀ ਹੈ, ਜਿਸ ਤੋਂ ਬਾਅਦ ਕਾਫੀ ਮੁਸ਼ੱਕਤ ਦੇ ਬਾਅਦ ਉਸ ਨੂੰ ਪੁਲ ਤੋਂ ਹੇਠਾਂ ਉਤਾਰਿਆ ਜਾਂਦਾ। ਹਾਲਾਂਕਿ ਕਿੰਨਾ ਕਾਰਨਾਂ ਕਰਕੇ ਉਹ ਖੁਦਕੁਸ਼ੀ ਕਰਨ ਲੱਗਾ ਸੀ, ਇਸ ਦੀ ਕੋਈ ਪੁਸ਼ਟੀ ਨਹੀਂ ਹੋਈ। ਤੁਹਾਨੂੰ ਦੱਸ ਦਈਏ ਕਿ ਘਟਨਾ ਬਟਾਲਾ ਦੇ ਡੇਰਾ ਰੋਡ ਦੇ ਰੇਲਵੇ ਬ੍ਰਿਜ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਵਿਅਕਤੀ ਖੁਦਕੁਸ਼ੀ ਕਰਨ ਦੇ ਲਈ ਇੱਕ ਬ੍ਰਿਜ ਤੇ ਚੜ੍ਹ ਜਾਂਦਾ ਹੈ, ਪਰ ਜਦੋਂ ਉਸ ਨੂੰ ਕਾਫੀ ਮੁਸ਼ੱਕਤ ਅਤੇ ਪੁਲਿਸ ਤੇ ਲੋਕਾਂ ਦੀ ਮਦਦ ਦੇ ਨਾਲ ਹੇਠਾਂ ਉਤਾਰਿਆ ਜਾਂਦਾ ਤੇ ਉਸ ਤੋਂ ਬਾਅਦ ਉਸ ਨੂੰ ਪੁੱਛਗਿੱਛ ਕੀਤੀ ਜਾਂਦੀ ਹੈ। ਹਾਲਾਂਕਿ ਉਸ ਦੇ ਵੱਲੋਂ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਜਾਂਦਾ ਕਿ ਖੁਦਕੁਸ਼ੀ ਕਿਉਂ ਕਰ ਰਿਹਾ ਸੀ, ਪਰ ਪੁਲਿਸ ਦਾ ਕਹਿਣਾ ਹੈ ਕਿ ਸਾਡੀ ਪਹਿਲ ਸੀ ਕਿ ਅਸੀਂ ਇਸ ਨੂੰ ਪੁਲ ਤੋਂ ਹੇਠਾਂ ਉਤਾਰ ਕੇ ਇਸ ਦੀ ਜਾਨ ਨੂੰ ਬਚਾਇਆ ਜਾ ਸਕੇ। ਹਾਲਾਂਕਿ ਪੁਲਿਸ ਨੇ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਕਿ ਕਿਹਨਾਂ ਕਾਰਨਾਂ ਕਰਕੇ ਇਹ ਵਿਅਕਤੀ ਖੁਦਕੁਸ਼ੀ ਕਰਨ ਨੂੰ ਮਜਬੂਰ ਹੋ ਚੁੱਕਾ ਸੀ ਅਤੇ ਕਾਫੀ ਲੰਬੇ ਸਮੇਂ ਦੇ ਲਈ ਇਹ ਪੁਲ ਦੇ ਉੱਤੇ ਲਟਕਦਾ ਰਿਹਾ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਇਸ ਦੀ ਜਾਨ ਨੂੰ ਬਚਾਇਆ ਗਿਆ ਤੇ ਪੁਲਿਸ ਨੇ ਵੀ ਕਾਫੀ ਮੁਸ਼ੱਕਤ ਕੀਤੀ। ਹਾਲਾਂਕਿ ਇਸ ਨੇ ਇਹ ਕਦਮ ਕਿਉਂ ਚੁੱਕਿਆ, ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਗੱਲ ਇਹ ਆ ਜੀ, ਇਹ ਹੁਣ ਅਸੀਂ ਇਹਦੇ ਕੋਲ ਪੁੱਛਗਿੱਛ ਕਰਕੇ ਪਤਾ ਕਰਦੇ ਹਾਂ ਕਿ ਘਰੇਲੂ ਉਹਨਾਂ ਦਾ ਝਗੜਾ ਵਾ ਜਾਂ ਕਿਸੇ ਦੇ ਨਾਲ ਕੋਈ ਲੈਣ ਦੇਣ ਦਾ ਝਗੜਾ ਵਾ। ਇਹ ਹੁਣ ਪੁੱਛਗਿੱਛ ਤੋਂ ਬਾਅਦ ਹੀ ਪਤਾ ਲੱਗੇਗਾ। ਬਾਕੀ ਜਿੱਥੋਂ ਇਹ ਲੈ ਕੇ ਆਏ ਆ, ਉਹ ਏਰੀਆ ਸਿਟੀ ਥਾਣੇ ਦਾ ਪੈਂਦਾ ਵਾ, ਕਿ ਉਹ ਪੁਲ ਦੇ ਉੱਪਰ ਜਿਹੜਾ ਏਰੀਆ ਵਾ ਉਹ ਸਿਟੀ ਦਾ ਵਾ। ਜੇ ਲਾਈਨਾਂ ਦੇ ਵਿੱਚ ਹੁੰਦਾ ਤੇ ਫਿਰ ਉਹ ਰੇਲਵੇ ਪੁਲਿਸ ਦਾ ਏਰੀਆ ਸੀ। ਇਸ ਕਰਕੇ ਕੋਸ਼ਿਸ਼ ਕਰਕੇ ਜੇ ਕੋਈ ਕਾਰਵਾਈ ਕਰਨ ਦੀ ਲੋੜ ਪੈਂਦੀ ਹੈ ਤਾਂ ਅਸੀਂ ਜ਼ਿਲ੍ਹਾ ਪੁਲਿਸ ਦੇ ਹਵਾਲੇ ਕਰਾਂਗੇ ਇਹਨੂੰ, ਤੇ ਬਾਕੀ ਇਹਨਾਂ ਦੇ ਪਰਿਵਾਰ ਨੂੰ ਸੱਦਦੇ ਆ। ਜੇ ਕੋਈ ਨਹੀਂ ਕੋਈ ਗੱਲ ਹੋਵੇਗੀ ਤੇ ਉਹਨਾਂ ਕੋਲੋਂ ਲਿਖ ਕੇ ਲੈ ਕੇ ਤੇ ਇਹਨੂੰ ਉਹਨਾਂ ਦੇ ਹਵਾਲੇ ਕਰ ਦਿੱਤਾ ਜਾਏਗਾ।
ਇਹਨਾਂ ਦਾ ਸਾਰੇ ਦੀ ਜਾਨ ਤੇ ਰੇਲਵੇ ਪੁਲਿਸ ਵੱਲੋਂ ਬਚਾਈ ਗਈ ਹੈ ਨਾ?
ਹਾਂਜੀ, ਰੇਲਵੇ ਪੁਲਿਸ ਵੱਲੋਂ, ਕਿਉਂ ਜਦੋਂ ਮੈਸੇਜ ਮਿਲਦਾ ਵਾ, ਪੁਲਿਸ ਦੀ ਡਿਊਟੀ ਆ ਕਿ ਜਾ ਕੇ ਮੌਕੇ ਤੇ ਕਿ ਪਹਿਲੋਂ ਜਾਨ ਦੀ ਰਾਖੀ ਕਰਨੀ ਸਾਡਾ ਫਰਜ਼ ਆ। ਅਸੀਂ ਇਹ ਨਹੀਂ ਵੇਖਦੇ ਕਿ ਇਹ ਜ਼ਿਲ੍ਹੇ ਪੁਲਿਸ ਦਾ ਏਰੀਆ ਜਾਂ GRP ਦਾ ਏਰੀਆ ਵਾ। ਅਸੀਂ ਜਾ ਕੇ ਪਹਿਲੋਂ ਆਪਣੀ ਡਿਊਟੀ ਕੀਤੀ ਆ, ਉਸ ਤੋਂ ਬਾਅਦ ਜੋ ਵੀ ਕਾਰਵਾਈ ਹੈ, ਜੇ ਜ਼ਿਲ੍ਹੇ ਪੁਲਿਸ ਦੀ ਹੈ ਤੇ ਉਹ ਕਰਨਗੇ, ਜੇ ਸਾਡੀ ਹੋਵੇਗੀ ਤਾਂ ਅਸੀਂ ਕਰਾਂਗੇ।
ਇੱਕ ਥੋੜੀ ਦੂਰ ਗਾਂਧੀ ਚੌਂਕ ਪੈਂਦਾ, ਉੱਥੇ ਟ੍ਰੈਫਿਕ ਵਾਲਿਆਂ ਨੂੰ ਇਨਫੋਰਮੇਸ਼ਨ ਦਿੱਤੀ ਕਿਸੇ ਨੇ ਵੀ ਬੰਦਾ ਲਮਕਿਆ।
ਹਾਂਜੀ।
ਪਰ ਉਹ ਪਤਾ ਲੱਗਾ ਵੀ ਉਹਨਾਂ ਨੇ ਕਹਿ ਤਾ ਵੀ ਰੇਲਵੇ ਸਟੇਸ਼ਨ ਵਾਲੇ ਦਾ ਪੈਣਾ, ਉਹਨਾਂ ਕੋਲ ਜਾਓ।
ਚਲੋ ਕੋਈ ਗੱਲ ਨਹੀਂ, ਕਿਸੇ ਵੇਲੇ ਨਾ ਕਿਸੇ ਨੂੰ ਨਹੀਂ ਪਤਾ ਹੁੰਦਾ।
ਨਹੀਂ ਨਹੀਂ, ਪੁਲਿਸ ਦੀ ਗੱਲ ਕਰਦਾ ਕਿ ਉਹ ਆਪਣਾ ਫਰਜ਼ ਨਹੀਂ ਨਿਭਾ ਸਕਦੇ?
ਪੁਲਿਸ ਨੂੰ ਕਹੀ, ਹਾਂ, ਉਹਨਾਂ ਦੀ ਡਿਊਟੀ ਬਣਦੀ ਸੀ ਕਿ ਪਹਿਲੋਂ ਜਾ ਕੇ ਉਹਨੂੰ ਜਾਨ ਬਚਾਉਂਦੇ, ਉਸ ਤੋਂ ਬਾਅਦ ਜਿਹੜੀ ਕਾਰਵਾਈ ਹੈ ਜਾਂ ਰੇਲਵੇ ਪੁਲਿਸ ਜਾਂ ਉਹਨਾਂ ਦੀ ਆ ਤੇ ਉਹ ਬਾਅਦ ਦੀ ਗੱਲ ਹੁੰਦੀ ਹੈ।
ਸਰ, ਇਹਨੇ ਕਾਰਨ ਦੱਸਿਆ, ਕਾਰਨ ਕੀ ਹੈ ਲਮਕਣ ਦਾ ਇਹਨਾਂ?
ਕਾਰਨ ਅਜੇ ਪੁੱਛਣਾ ਜੇ, ਅਜੇ ਤਾਂ ਤੁਹਾਡੇ ਸਾਹਮਣੇ ਬਾਹਰ ਹੀ ਆਇਆ ਅਜੇ। ਅਜੇ ਪੁੱਛ ਆ ਪੁੱਛਦੇ ਆ ਜੀ, ਪੁੱਛ ਕੇ ਦੱਸਦੇ ਆ।
ਕਿਹੜੇ ਏਰੀਆ ਦਾ ਇਹ ਦੱਸਿਆ ਕੁਛ ਇਹਨੇ?
ਮੈਂ ਅਜੇ ਕੋਈ ਪੁੱਛਗਿੱਛ ਅਸੀਂ ਕੀਤੀ ਨਹੀਂ ਗੀ। ਪੁੱਛਗਿੱਛ ਕਰਕੇ ਜੋ ਵੀ ਜਿਹੜੇ ਪੇਰੈਂਟਸ ਆ ਉਹਨਾਂ ਨੂੰ ਬੁਲਾ ਕੇ ਤੇ ਉਹਨਾਂ ਦੇ ਹਵਾਲੇ ਕਰਾਂਗੇ। ਜੇ ਉਹ ਕੋਈ ਕਾਰਵਾਈ ਕਰਾਉਣੀ ਚਾਹਣਗੇ ਤਾਂ ਉਹ ਵੀ ਕਰਾਂਗੇ ਅਸੀਂ।